ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਕੁਝ ਅਜਿਹਾ ਉਪਾਅ ਲੈ ਕੇ ਆਏ ਹਾਂ ਜੀ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਅੱਠ ਦਿਨਾਂ ਦੇ ਵਿੱਚ ਹੀ ਵਿਆਹ ਪੱਕਾ ਹੋ ਜਾਵੇਗਾ। ਸੋ ਇਸ ਜਾਣਕਾਰੀ ਨੂੰ ਸਾਂਝਾ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀਆਂ ਇਹੋ ਜਿਹੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਣ, ਤੁਹਾਨੂੰ ਇਹਨਾਂ ਪਰੇਸ਼ਾਨੀਆਂ ਤੋਂ ਮੁਕਤੀ ਦਿਵਾ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਰਿਸ਼ਤਾ ਪੱਕਾ ਹੋ ਜਾਵੇਗਾ। ਸਾਧ ਸੰਗਤ ਜੀ, ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਹਰ ਇੱਕ ਘਰ ਦੇ ਵਿੱਚ ਇਹ ਪ੍ਰੋਬਲਮ ਅੱਜਕੱਲ੍ਹ ਚੱਲਦੀ ਹੀ ਰਹਿੰਦੀ ਹੈ ਕਿ ਸਾਡਾ ਵਿਆਹ ਨਹੀਂ ਹੋ ਰਿਹਾ ਜਾਂ ਸਾਡਾ ਭੈਣ ਭਰਾ ਅਜੇ ਕੁਆਰਾ ਬੈਠਾ ਹੈ, ਜਿਸ ਦੀ ਉਮਰ ਕਾਫੀ ਜ਼ਿਆਦਾ ਹੋ ਚੁੱਕੀ ਹੈ, ਉਸ ਦਾ ਰਿਸ਼ਤਾ ਨਹੀਂ ਬਣ ਰਿਹਾ। ਜਾਂ ਫਿਰ ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭੈਣ ਜਾਂ ਕਿਸੇ ਭਰਾ ਦਾ ਅਜੇ ਤੱਕ ਵਿਆਹ ਨਹੀਂ ਹੋਇਆ ਜਾਂ ਰਿਸ਼ਤਾ ਨਹੀਂ ਹੋ ਰਿਹਾ। ਉਹਨਾਂ ਦਾ ਪਰਿਵਾਰ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਹੈ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਤੁਹਾਡਾ ਭੈਣ ਭਰਾ ਅਜੇ ਵਿਆਹੁਣ ਵਾਲਾ ਹੈ, ਜਿਸ ਦੀ ਉਮਰ ਹੁਣ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਹਰ ਸਾਲ, ਕਿਉਂਕਿ ਉਹਨੂੰ ਕੋਈ ਨਾ ਕੋਈ ਚੰਗਾ ਰਿਸ਼ਤਾ ਨਹੀਂ ਮਿਲਦਾ ਲੜਕੇ ਨੂੰ, ਲੜਕੀ ਨੂੰ, ਇਹ ਸਾਰੇ ਹੀ ਕਾਰਨ ਕਿਹੜੇ ਹੁੰਦੇ ਹਨ ਇਸ ਦੇ ਪਿੱਛੇ, ਸਾਡੇ ਵਿਆਹ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ, ਉਹ ਸੋਚਦੇ ਹੀ ਰਹਿੰਦੇ ਹਨ। ਇਹ ਸਾਰੇ ਕਾਰਨ ਵੀ ਦੱਸਾਂਗੇ ਤੇ ਇਸ ਦੇ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸਾਂਗੇ, ਜਿਸ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਅੱਠਾਂ ਦਿਨਾਂ ਵਿੱਚ ਸ਼ਹਿਨਾਈਆਂ ਵੱਜ ਸਕਦੀਆਂ ਹਨ, ਸਾਡੇ ਘਰ ਦੇ ਵਿੱਚ ਖੁਸ਼ੀਆਂ ਪਧਾਰ ਸਕਦੀਆਂ ਹਨ। ਕਹਿਣ ਤੋਂ ਭਾਵ ਹੈ ਜੀ ਕਿ ਤੁਹਾਡਾ ਅੱਠਾਂ ਦਿਨਾਂ ਵਿੱਚ ਰਿਸ਼ਤਾ ਪੱਕਾ ਹੋ ਜਾਵੇਗਾ। ਇਹ ਉਪਾਅ ਅਸੀਂ ਕਿਵੇਂ ਕਰਨਾ ਹੈ, ਕਿਉਂਕਿ ਜਿਸ ਦੇ ਨਾਲ ਸਾਡੇ ਵਿਆਹ ਦੇ ਵਿੱਚ ਰਿਸ਼ਤੇ ਦੇ ਵਿੱਚ ਆ ਰਹੀ ਪ੍ਰੋਬਲਮ ਦੂਰ ਹੋ ਜਾਵੇ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਵਿਆਹ ਵਿੱਚ ਕਿਸੇ ਵੀ ਮੈਂਬਰ ਨੂੰ ਦੇਰੀ ਹੋ ਰਹੀ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਵੀ ਗ੍ਰਹਿਾਂ ਦੇ ਚੱਕਰ ਵਿੱਚ ਪੈਣ ਦੀ ਲੋੜ ਨਹੀਂ, ਕਿਸੇ ਵੀ ਕੁੰਡਲੀ ਦੇ ਚੱਕਰ ਵਿੱਚ ਪੈਣ ਦੀ ਲੋੜ ਨਹੀਂ। ਤੁਹਾਨੂੰ ਬਸ ਛੋਟੇ-ਛੋਟੇ ਉਪਾਅ ਦੱਸਾਂਗੇ, ਉਹ ਉਪਾਅ ਹੁਣ ਤੁਸੀਂ ਕਰ ਲੈਣੇ ਹਨ। ਕਿਉਂਕਿ ਹੁੰਦਾ ਕੀ ਹੈ ਕਿ ਜ਼ਿਆਦਾਤਰ ਕਿ ਸਾਡੇ ਘਰ ਦੇ ਵਿੱਚ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ ਤੇ ਸਾਡਾ ਜ਼ਿਆਦਾਤਰ ਕੀ ਕਾਰਨ ਬਣ ਜਾਂਦਾ ਹੈ ਕਿ ਗੁਰੂ ਗ੍ਰਹਿ ਤੇ ਮੰਗਲ ਗ੍ਰਹਿ, ਜਦੋਂ ਇਹ ਦੋਵੇਂ ਹੀ ਗ੍ਰਹਿ ਸਾਡੀ ਕੁੰਡਲੀ 'ਚ ਖਰਾਬ ਚੱਲਦੇ ਹਨ, ਉਸ ਸਮੇਂ ਹੀ ਫਿਰ ਸਾਡੇ ਵਿਆਹ ਵਿੱਚ ਦੇਰੀ ਆਉਂਦੀ ਹੈ, ਸਾਡੇ ਰਿਸ਼ਤਿਆਂ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਨ੍ਹਾਂ ਦਾ ਮੰਗਲ ਗ੍ਰਹਿ ਖਰਾਬ ਚੱਲ ਰਿਹਾ ਹੁੰਦਾ ਹੈ, ਉਹਨਾਂ ਨੇ ਕੀ ਕਰਨਾ ਹੈ ਕਿ ਜਿਹੜੀ ਸਾਡੇ ਹੱਥ ਦੇ ਸੱਜਾ ਜਾਂ ਖੱਬਾ ਹੱਥ ਹੁੰਦਾ ਹੈ, ਸੱਜੇ ਖੱਬੇ ਹੱਥ ਦੇ ਅੰਗੂਠੇ ਵਾਲੀ ਜਿਹੜੀ ਉਂਗਲ ਹੁੰਦੀ ਹੈ, ਉਸਦੇ ਨੀਚੇ ਮੰਗਲ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ।
ਉੱਥੇ ਤੁਸੀਂ ਕੀ ਕਰਨਾ ਹੈ, ਹਰ ਰੋਜ਼ ਨਹਾਉਣ ਤੋਂ ਬਾਅਦ ਪੀਲੀ ਹਲਦੀ ਜਿਹੜੀ ਹੁੰਦੀ ਹੈ ਉਹ ਥੋੜ੍ਹੀ ਜਿਹੀ ਗਿੱਲੀ ਕਰਕੇ ਥੋੜ੍ਹਾ ਜਿਹਾ ਉਹਦਾ ਗਾੜ੍ਹਾ ਪੇਸਟ ਬਣਾ ਕੇ ਉਸ ਉਂਗਲੀ ਦੇ ਨੀਚੇ ਤੁਸੀਂ ਜਿਹੇ ਕਰਕੇ ਉੱਥੇ ਰੋਜ਼ ਲਗਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਵਿਆਹ ਵਿੱਚ ਕੋਈ ਵੀ ਰੁਕਾਵਟ ਪਰੇਸ਼ਾਨੀ ਹੈ, ਕੋਈ ਵੀ ਰੋਕ ਲੱਗੀ ਹੋਈ ਹੈ, ਉਹ ਰੋਕ ਹਮੇਸ਼ਾ ਲਈ ਹਟ ਜਾਵੇਗੀ। ਇਹ ਤਾਂ ਹੋ ਗਿਆ ਜੀ ਸਾਡਾ ਪਹਿਲਾ ਉਪਾਅ। ਜੇਕਰ ਤੁਹਾਡਾ ਮੰਗਲ ਗ੍ਰਹਿ ਕਮਜ਼ੋਰ ਚੱਲ ਰਿਹਾ ਹੈ, ਤੁਸੀਂ ਕੀ ਕਰਨਾ ਹੈ ਕਿ ਇਹ ਉਪਾਅ ਹੁਣ ਅਸੀਂ ਜਿਸ ਦੇ ਬਾਰੇ ਗੱਲ ਕਰਨ ਵਾਲੇ ਹਾਂ ਅਗਲੇ ਉਪਾਅ ਦੀ, ਆਪਣੇ ਗੁਰੂ ਗ੍ਰਹਿ ਦੇ ਬਾਰੇ। ਇਸ ਤਰੀਕੇ ਦੇ ਨਾਲ ਆਪਾਂ ਹੁਣ ਗੱਲ ਕਰੀਏ ਕਿ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਉਹ ਬੁੱਧੀ ਦਾ ਗ੍ਰਹਿ ਹੁੰਦਾ ਹੈ। ਉਹ ਇਕੱਲਾ ਜੋ ਕਿ ਸਾਡੇ ਵਿਆਹ ਦੇ ਲਈ ਜੇਕਰ ਅਸੀਂ ਕਹੀਏ ਤਾਂ ਸਿਰਫ ਵਿਆਹ ਵਿੱਚ ਪ੍ਰੋਬਲਮਾਂ ਆ ਰਹੀਆਂ ਹਨ ਜਿਹੜੀਆਂ ਉਹਨਾਂ ਦੇ ਲਈ ਇਹ ਸਾਡੀ ਬੁੱਧੀ ਵੀ ਠੀਕ, ਇਹ ਸਾਨੂੰ ਬੁੱਧੀ ਵੀ ਦਿੰਦਾ ਹੈ ਤੇ ਸਾਡੇ ਘਰ ਵਿੱਚ ਧਨ ਨੂੰ ਲੈ ਕੇ ਵੀ ਆਉਂਦਾ ਹੈ। ਇਸ ਦੇ ਨਾਲ ਨਾਲ ਸਾਡਾ ਮਾਨ ਸਨਮਾਨ ਵੀ ਵਧਾਉਂਦਾ ਹੈ। ਜੇਕਰ ਸਾਡੇ ਵਿਆਹ ਵਿੱਚ ਦੇਰੀ ਹੋ ਰਹੀ ਹੋਵੇ, ਉਹ ਵੀ ਪ੍ਰੋਬਲਮ ਹਮੇਸ਼ਾ ਲਈ ਫਿਰ ਦੂਰ ਹੋ ਜਾਵੇਗੀ। ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ? ਜਿਹੜਾ ਆਪਣਾ ਖੱਬਾ ਹੱਥ ਹੈ, ਇਹ ਜਿਹੜਾ ਪਹਿਲਾ ਉਪਾਅ ਦੱਸਿਆ ਸੀ ਸੱਜੇ ਹੱਥ 'ਤੇ ਸੀ, ਹੁਣ ਜਿਹੜਾ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ ਖੱਬੇ ਹੱਥ ਤੇ ਕਰਨਾ ਹੈ। ਇਸੇ ਹੀ ਤਰੀਕੇ ਦੇ ਨਾਲ ਕਰਨਾ ਹੈ, ਭਾਵੇਂ ਲੜਕੀ ਕਰ ਰਹੀ ਹੈ ਇਸ ਉਪਾਅ ਨੂੰ ਤੇ ਭਾਵੇਂ ਲੜਕਾ ਕਰ ਰਿਹਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਗੁਰੂ ਗ੍ਰਹਿ ਦੇ ਲਈ ਉਪਾਅ ਕਰਨਾ ਹੈ ਉਹ ਖੱਬੇ ਹੱਥ ਵਾਲੀ ਉਂਗਲ ਸੀ। ਹੁਣ ਜਿਹੜੀ ਸਾਡੇ ਅੰਗੂਠੇ ਦੇ ਨਾਲ ਵਾਲੀ ਉਂਗਲੀ ਹੈ ਉੱਥੇ ਨੀਚੇ ਗੁਰੂ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ। ਹਰ ਰੋਜ਼ ਤੁਸੀਂ ਉੱਥੇ ਵੇਸਣ ਦਾ ਤਿਲਕ ਜ਼ਰੂਰ ਲਗਾਉਣਾ ਹੈ। ਸੁਣਨ ਦੇ ਵਿੱਚ ਅੱਜ ਦੇ ਜਿਹੜੇ ਉਪਾਅ ਤੁਹਾਨੂੰ ਬਹੁਤ ਹੀ ਸਿੰਪਲ ਲੱਗਣਗੇ, ਪਰ ਇਹ ਸਿੰਪਲ ਜਿਹੇ ਉਪਾਅ ਤੁਹਾਨੂੰ ਬਹੁਤ ਹੀ ਵਧੀਆ ਫਰਕ ਦੇ ਨਾਲ ਨਜ਼ਰ ਆਉਣਗੇ। ਤੁਹਾਨੂੰ ਬਹੁਤ ਵਧੀਆ ਇਸ ਦਾ ਰਿਜ਼ਲਟ ਮਿਲ ਜਾਵੇਗਾ। ਤੁਸੀਂ ਜਦੋਂ ਵੀ ਇਹ ਉਪਾਅ ਕਰੋਗੇ, ਵੇਖੋਗੇ ਕਿ ਇਸ ਸਾਲ ਦੇ ਵਿੱਚ ਤੁਹਾਡੇ ਘਰ ਵਿੱਚ ਸ਼ਹਿਨਾਈਆਂ ਵੱਜ ਸਕਦੀਆਂ ਹਨ। ਤੁਹਾਡੇ ਲੜਕੇ ਜਾਂ ਲੜਕੀ ਦਾ ਵਿਆਹ ਜ਼ਰੂਰ ਪੱਕਾ ਹੋ ਜਾਵੇਗਾ, ਇਹ ਤਾਂ ਬਹੁਤ ਹੀ ਪੱਕੀ ਗੱਲ ਹੈ। ਜਿਹੜੇ ਸਾਡੇ ਦੋ ਮੰਗਲ ਗ੍ਰਹਿ ਹਨ, ਗੁਰੂ ਗ੍ਰਹਿ ਨੂੰ ਠੀਕ ਕਰਨ ਦੇ ਲਈ ਹੁਣ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਵਿਆਹ ਦੇ ਰਿਲੇਟਡ ਕੋਈ ਹੋਰ ਕੁਝ ਛੋਟੇ-ਛੋਟੇ ਉਪਾਵਾਂ ਦੇ ਬਾਰੇ, ਜਿਹੜੇ ਉਪਾਅ ਕਰਕੇ ਅਸੀਂ ਆਪਣੇ ਘਰ ਦੇ ਵਿੱਚ ਆ ਰਹੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ ਕਿ ਸਾਡੀ ਜਿਹੜੀ ਉਮਰ ਹੈ ਉਹ ਲੰਘਦੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਛੋਟੇ-ਛੋਟੇ ਉਪਾਅ ਕਰੀਏ ਜੋ ਕਿ ਸਾਡੇ ਘਰ ਵਿੱਚ ਲੜਕੇ ਜਾਂ ਲੜਕੀ ਦੇ ਵਿਆਹ ਵਿੱਚ ਦੇਰੀ ਹੋ ਰਹੀ ਹਮੇਸ਼ਾ ਲਈ ਖਤਮ ਹੋ ਜਾਵੇ, ਉਹਨਾਂ ਨੂੰ ਕੋਈ ਚੰਗਾ ਰਿਸ਼ਤਾ ਮਿਲ ਜਾਵੇ। ਜੇਕਰ ਇਸ ਉਪਾਅ ਦੇ ਨਾਲ-ਨਾਲ ਸਾਡੇ ਦੱਸੇ ਗਏ ਉਪਾਅ ਵੀ ਕਰ ਲੈਂਦੇ ਹੋ, ਤੁਹਾਨੂੰ ਕਿਸੇ ਵੀ ਪੰਡਿਤ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਕਈ ਲੋਕ ਕੁੰਡਲੀਆਂ ਬਣਵਾਉਂਦੇ ਹਨ, ਉਪਾਅ ਕਰਵਾਉਂਦੇ ਹਨ, ਬਹੁਤ ਸਾਰਾ ਪੈਸਾ ਖਰਚ ਕਰ ਲੈਂਦੇ ਹਨ, ਜਿਸ ਕਰਕੇ ਫਿਰ ਵੀ ਉਹਨਾਂ ਦੇ ਘਰ ਵਿੱਚ ਇਹੋ ਜਿਹੀ ਪਰੇਸ਼ਾਨੀ ਖਤਮ ਨਹੀਂ ਹੁੰਦੀ, ਠੀਕ ਨਹੀਂ ਹੁੰਦੀ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਕੁਝ ਹੋਰ ਉਪਾਅ ਦੇ ਬਾਰੇ ਕਿ ਅਸੀਂ ਕਿਵੇਂ ਕਰਨੇ ਹਨ। ਤੁਸੀਂ ਧਿਆਨ ਦੇ ਨਾਲ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ ਹੈ। ਕੁਝ ਬੱਚੇ ਐਸੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਲੱਗੇ ਹੁੰਦੇ ਹਨ।
ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਨਜ਼ਰ ਦੋਸ਼ ਵੀ ਲੱਗਾ ਹੁੰਦਾ ਹੈ। ਜਿਨ੍ਹਾਂ ਦੀ ਕੁੰਡਲੀ ਵਿੱਚ ਇਹ ਪਰੇਸ਼ਾਨੀ ਆਉਂਦੀ ਹੈ ਤਾਂ ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਬੱਚਿਆਂ ਦੇ ਲਈ ਰਿਸ਼ਤੇ ਆਉਂਦੇ ਤਾਂ ਜ਼ਰੂਰ ਹਨ, ਪਰ ਕਈ ਵਾਰੀ ਇੱਦਾਂ ਦੀ ਨੌਬਤ ਆ ਜਾਂਦੀ ਹੈ ਕਿ ਨੇਪਰੇ ਨਹੀਂ ਚੜ੍ਹਦੇ, ਉਹਨਾਂ ਨੂੰ ਉਸ ਰਿਸ਼ਤੇ ਦੇ ਵਿੱਚ ਸਫਲਤਾ ਹੀ ਨਹੀਂ ਮਿਲਦੀ। ਪਰ ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਹੈ, ਕੁਝ ਕੁ ਸਮੇਂ ਦੇ ਬਾਅਦ ਉਹ ਰਿਸ਼ਤਾ, ਕੁਝ ਗੱਲਾਂ ਉਸ ਵਿੱਚ ਐਸੀਆਂ ਹੋ ਜਾਂਦੀਆਂ ਹਨ ਕਿ ਉਹ ਰਿਸ਼ਤਾ ਟੁੱਟ ਜਾਂਦਾ ਹੈ। ਐਨ ਮੌਕੇ ਤੇ ਆ ਕੇ ਵੀ ਬੱਚੇ ਦਾ ਵਿਆਹ ਟੁੱਟ ਸਕਦਾ ਹੈ। ਕਈ ਵਾਰੀ ਤਾਂ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਵੀ ਹਾਲਾਤ ਹੋ ਜਾਂਦੇ ਹਨ, ਜਦੋਂ ਸਾਡੇ ਘਰ ਵਾਲੇ ਵਿੱਚ ਰਿਸ਼ਤੇ ਆਉਣੇ ਸ਼ੁਰੂ ਹੁੰਦੇ ਹਨ, ਸਾਰੀ ਗੱਲਬਾਤ ਤੈਅ ਹੋ ਜਾਂਦੀ ਹੈ। ਤੈਅ ਹੋਣ ਤੋਂ ਬਾਅਦ ਕੀ ਹੁੰਦਾ ਹੈ ਕਿ ਵਿਆਹ ਤੇ ਵੀ ਪਹੁੰਚ ਜਾਈਦਾ ਹੈ, ਪਰ ਬਿਲਕੁਲ ਸਮੇਂ ਤੇ ਸਮੇਂ ਆ ਕੇ ਨੈਗੇਟਿਵ ਰਿਜ਼ਲਟ ਮਿਲ ਜਾਂਦਾ ਹੈ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਫੇਸ ਕਰਨੀਆਂ ਪੈਂਦੀਆਂ ਹਨ। ਜੇਕਰ ਤੁਹਾਡੀ ਵੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਦੱਸੇ ਗਏ ਅਨੁਸਾਰ ਵਿਸ਼ਵਾਸ ਦੇ ਨਾਲ ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਤੇ ਕਿਹੜੇ ਸਮੇਂ ਕਰਨਾ ਹੈ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਲਈ ਉਪਾਅ ਕਰਨ ਜਾ ਰਹੇ ਹੋ ਤਾਂ ਇਸ ਉਪਾਅ ਨੂੰ ਵੀਰਵਾਰ ਵਾਲੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਕਰਨਾ ਹੈ। ਤੇ ਜੇਕਰ ਲੜਕੀ ਦੇ ਲਈ ਤੁਸੀਂ ਇਹ ਉਪਾਅ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰ ਸਕਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੋਵੇਗੀ? ਤੁਹਾਡੇ ਕੋਲ ਪੰਜ ਹਲਦੀ ਦੀਆਂ ਗੰਢਾਂ ਹੋਣੀਆਂ ਬੜੀਆਂ ਜ਼ਰੂਰੀ ਹਨ। ਉਹ ਵੀ ਸਾਫ਼ ਸੁਥਰੀਆਂ ਪੰਜ ਗੰਢਾਂ ਹਲਦੀ ਦੀਆਂ ਹੋਣੀਆਂ ਚਾਹੀਦੀਆਂ ਹਨ। ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ ਰੁਮਾਲ ਦੇ ਸਾਈਜ਼ ਦਾ। ਜੇਕਰ ਤੁਸੀਂ ਆਪਣੀ ਲੜਕੀ ਦੇ ਲਈ ਉਪਾਅ ਕਰ ਰਹੇ ਹੋ ਤਾਂ ਪੀਲੇ ਰੰਗ ਦਾ ਕੱਪੜਾ ਲਓ। ਜੇਕਰ ਲੜਕੇ ਦੇ ਵਿਆਹ ਲਈ ਉਪਾਅ ਕਰ ਰਹੇ ਹੋ ਤਾਂ ਸਫੇਦ ਰੰਗ ਦਾ ਰੁਮਾਲ ਜਾਂ ਕੱਪੜਾ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਰੈੱਡ ਕਲਰ ਦਾ ਸਕੈਚ ਹੋਣਾ ਚਾਹੀਦਾ ਹੈ। ਉਸ ਦੇ ਨਾਲ ਤੁਹਾਡੇ ਕੋਲ ਰੈੱਡ ਕਲਰ ਦੀ ਇੱਕ ਮੌਲੀ ਵੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਹੱਥ ਤੇ ਵੀ ਬੰਨ੍ਹ ਸਕਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਕਿੰਨਾ ਜ਼ਿਆਦਾ ਸਮਾਨ ਹੋਣਾ ਬਹੁਤ ਜ਼ਰੂਰੀ ਹੈ। ਇਸ ਉਪਾਅ ਨੂੰ ਤੁਸੀਂ ਜੇਕਰ ਲੜਕੇ ਦੇ ਲਈ ਕਰ ਰਹੇ ਹੋ ਤਾਂ ਵੀਰਵਾਰ ਤੇ ਜੇਕਰ ਲੜਕੀ ਲਈ ਕਰ ਰਹੇ ਹੋ ਤਾਂ ਸ਼ੁੱਕਰਵਾਰ ਦੇ ਦਿਨ ਤੁਹਾਨੂੰ ਇੰਨੀ ਸਾਮੱਗਰੀ ਜ਼ਰੂਰ ਚਾਹੀਦੀ ਹੈ। ਤੁਸੀਂ ਸਵੇਰ ਦੇ ਸਮੇਂ ਉੱਠ ਕੇ ਪਹਿਲਾਂ ਇਸ਼ਨਾਨ ਕਰਨਾ ਹੈ, ਧੋਤੇ ਤੇ ਸਾਫ਼ ਕੱਪੜੇ ਪਹਿਨਣੇ ਹਨ। ਇਸ ਤੋਂ ਬਾਅਦ ਵਿੱਚ ਇਸ ਉਪਾਅ ਨੂੰ ਕਰਨ ਲਈ ਤੁਸੀਂ ਸਾਰਾ ਸਮਾਨ ਜਿਹੜਾ ਲਿਆ ਹੋਵੇਗਾ, ਇਸ ਨੂੰ ਲੈ ਕੇ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਪਾਜ ਪਾਠ ਪੂਜਾ ਕਰਦੇ ਹੋ, ਉਸ ਸਥਾਨ ਤੇ ਇਸ ਸਮਾਨ ਨੂੰ ਲੈ ਜਾ ਕੇ ਬੈਠ ਜਾਣਾ ਹੈ।
ਤੁਹਾਡੇ ਘਰ ਵਿੱਚ ਜੇਕਰ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਹੋਵੇ ਜਾਂ ਗੰਗਾ ਜਲ ਹੀ ਹੋਵੇ, ਉਸ ਨੂੰ ਤੁਸੀਂ ਥੋੜ੍ਹਾ ਜਿਹਾ ਵਿੱਚੋਂ ਉਸ ਵਿੱਚੋਂ ਜਲ ਲੈ ਲੈਣਾ ਹੈ। ਉਸ ਨੂੰ ਤੁਸੀਂ ਜਿਹੜਾ ਸਮਾਨ ਲਿਆ ਸੀ ਉਪਾਅ ਕਰਨ ਦੇ ਲਈ, ਉਸ ਦੇ ਵਿੱਚ ਥੋੜ੍ਹਾ ਜਿਹਾ ਉਸ ਦੇ ਉੱਪਰ ਛਿੜਕਾਅ ਕਰ ਦੇਣਾ ਹੈ। ਉਸ ਜਲ ਦਾ ਛਿੜਕਾਅ ਤੁਸੀਂ ਆਪਣੇ ਉੱਪਰ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਨਹੀਂ ਹੈ, ਤਾਂ ਘਰ ਵਿੱਚ ਬਿਲਕੁਲ ਜੇਕਰ ਸਾਫ਼ ਸੁਥਰਾ ਪਾਣੀ ਹੋਵੇ, ਉਸ ਦਾ ਵੀ ਛੱਟਾ ਦੇ ਸਕਦੇ ਹੋ। ਫਿਰ ਜਿਹੜਾ ਵੀ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਦੇਸੀ ਘਿਓ ਦਾ ਇੱਕ ਦੀਪਕ ਜਗਾ ਦੇਣਾ ਹੈ। ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨਾ ਹੈ। ਜਿਹੜੇ ਵੀ ਧਰਮ ਨਾਲ ਸੰਬੰਧ ਰੱਖਦੇ ਹੋ, ਪਰਮਾਤਮਾ ਨੂੰ ਯਾਦ ਕਰ ਲਿਓ, ਦੇਵੀ ਦੇਵਤਿਆਂ ਨੂੰ ਯਾਦ ਕਰ ਲਿਓ। ਉਹਨਾਂ ਦੇ ਅੱਗੇ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਹੈ। ਇਹ ਜੋ ਤੁਸੀਂ ਉਪਾਅ ਕਰਨ ਜਾ ਰਹੇ ਹੋ, ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆਵੇ। ਤੁਹਾਡੀ ਜੋ ਵੀ ਇੱਛਾ ਹੈ, ਪਰਮਾਤਮਾ ਜਲਦ ਤੋਂ ਜਲਦ ਪੂਰੀ ਕਰ ਦੇਣ। ਇਸ ਤਰ੍ਹਾਂ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਨ ਤੋਂ ਬਾਅਦ ਜੋ ਤੁਸੀਂ ਹਲਦੀ ਦੀਆਂ ਪੰਜ ਗੰਢਾਂ ਲਈਆਂ ਸਨ, ਉਹਨਾਂ ਵਿੱਚੋਂ ਇੱਕ ਗੰਢ ਤੁਸੀਂ ਲੈ ਲੈਣੀ ਹੈ। ਜੋ ਤੁਸੀਂ ਰੈੱਡ ਕਲਰ ਦਾ ਸਕੈਚ ਲਿਆ ਸੀ, ਉਸ ਦੇ ਨਾਲ ਉਸ ਗੰਢ ਦੇ ਉੱਪਰ ਤੁਸੀਂ ਲਿਖਣਾ ਹੈ ਪਿੱਤਰ ਦੋਸ਼। ਆਸਾਨੀ ਦੇ ਨਾਲ ਤੁਸੀਂ ਹਲਦੀ ਦੀ ਗੰਢ ਉੱਪਰ ਇਹ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਦੂਸਰੀ ਉਸ ਗੰਢ ਨੂੰ ਤੁਸੀਂ ਉੱਥੇ ਹੀ ਰੱਖ ਦੇਣਾ ਹੈ ਤੇ ਦੂਸਰੀ ਗੰਢ ਚੁੱਕ ਲੈਣੀ ਹੈ। ਦੂਸਰੀ ਗੰਢ ਤੇ ਲਿਖਣਾ ਹੈ ਤੁਸੀਂ ਕੁੰਡਲੀ ਦੋਸ਼। ਕੁੰਡਲੀ ਦੋਸ਼ ਲਿਖਣ ਤੋਂ ਬਾਅਦ ਦੇ ਵਿੱਚ ਉਸ ਨੂੰ ਰੱਖ ਕੇ ਤੀਸਰੀ ਨੂੰ ਫੜ ਲੈਣਾ ਹੈ। ਤੀਸਰੀ ਗੰਢ ਦੇ ਉੱਪਰ ਲਿਖਣਾ ਹੈ ਮੰਗਲ ਦੋਸ਼। ਮੰਗਲ ਦੋਸ਼ ਲਿਖਣ ਤੋਂ ਬਾਅਦ ਇਸ ਹਲਦੀ ਦੀ ਗੱਠ ਨੂੰ ਤੁਸੀਂ ਰੱਖ ਕੇ ਚੌਥੀ ਹਲਦੀ ਦੀ ਗੱਠ ਨੂੰ ਚੁੱਕ ਲੈਣਾ ਹੈ। ਉਸ ਦੇ ਉੱਪਰ ਤੁਸੀਂ ਲਿਖਣਾ ਹੈ ਨਜ਼ਰ ਦੋਸ਼। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੱਚੇ ਜਾਂ ਬੱਚੀ ਦਾ ਰਿਸ਼ਤਾ ਜਾਂ ਉਸ ਦੇ ਉੱਪਰ ਜਿਹੜੇ ਵੀ ਕੋਈ ਦੋਸ਼ ਲੱਗਾ ਹੋਵੇਗਾ, ਹਮੇਸ਼ਾ ਲਈ ਦੂਰ ਹੋ ਜਾਵੇਗਾ। ਇਹ ਲਿਖਣ ਦੇ ਨਾਲ ਜਿੰਨੀ ਵੀ ਨਜ਼ਰ ਹੋਵੇਗੀ, ਸਾਰੀ ਦੂਰ ਹੋ ਜਾਵੇਗੀ। ਇਸ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ ਤੇ ਉਸ ਉੱਪਰ ਲਿਖਣਾ ਹੈ ਅੰਨਿਆ ਦੋਸ਼। ਭਾਵ ਕਿ ਜਿਹੜਾ ਵੀ ਕੋਈ ਦੋਸ਼ ਲੱਗਿਆ ਹੋਵੇਗਾ, ਕਈ ਪ੍ਰਕਾਰ ਦੇ ਦੋਸ਼ ਹੁੰਦੇ ਹਨ, ਕਿਸੇ ਤਰ੍ਹਾਂ ਦਾ ਵੀ ਜੇਕਰ ਕੋਈ ਦੋਸ਼ ਹੋਵੇਗਾ ਤੇ ਪੰਜਵੀਂ ਹਲਦੀ ਦੀ ਗੰਢ ਉੱਪਰ ਤੁਸੀਂ ਜਿਹੜਾ ਲਿਖਿਆ ਹੈ ਅੰਨਿਆ ਦੋਸ਼। ਇਸ ਤਰ੍ਹਾਂ ਸਾਧ ਸੰਗਤ ਜੀ ਪੰਜ ਹਲਦੀ ਦੀਆਂ ਗੰਢਾਂ ਉੱਪਰ ਤੁਸੀਂ ਅਲੱਗ-ਅਲੱਗ ਦੋਸ਼ ਲਿਖ ਦਿੱਤੇ ਸੀ। ਹੁਣ ਇਹਨਾਂ ਨੂੰ ਇਕੱਠੀਆਂ ਕਰ ਲੈਣਾ ਹੈ ਤੇ ਕਰਨ ਤੋਂ ਬਾਅਦ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਨੂੰ ਇਹਦੇ ਉੱਪਰ ਸੱਤ ਵਾਰ ਬੰਨ੍ਹ ਦੇਣਾ ਹੈ। ਬੰਨ੍ਹ ਕੇ ਤੁਸੀਂ ਇਸ ਨੂੰ ਬੰਨ੍ਹਣਾ ਨਹੀਂ ਹੈ, ਲਪੇਟਣਾ ਹੈ, ਗੰਢਾਂ ਨਹੀਂ ਮਾਰਨੀਆਂ। ਤੇ ਸੱਤ ਵਾਰ ਲਪੇਟਣ ਤੋਂ ਬਾਅਦ ਤੁਸੀਂ ਮੌਲੀ ਜਿਹੜੀ ਵੱਧ ਗਈ ਹੈ ਉਸ ਨੂੰ ਤੋੜ ਦੇਣਾ ਹੈ। ਤੇ ਜਿਹੜੀ ਮੌਲੀ ਦਾ ਸਿਰਾ ਸੀ, ਸਾਈਡਾਂ ਸਨ, ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਪਹਿਲੀਆਂ ਸਾਈਡਾਂ ਦੇ ਵਿੱਚ ਹੀ ਦੇ ਦੇਣਾ ਹੈ, ਉਸ ਨੂੰ ਗੰਢ ਨਹੀਂ ਲਗਾਉਣੀ। ਇਸ ਤਰ੍ਹਾਂ ਤੁਸੀਂ ਪੀਲੇ ਰੰਗ ਦਾ ਜੇਕਰ ਕੱਪੜਾ ਲਿਆ ਸੀ ਤਾਂ ਉਸ ਵਿੱਚ ਲਪੇਟ ਲੈਣਾ ਹੈ ਤੇ ਉਸ ਦੇ ਉੱਪਰ ਸਿਰਫ ਇੱਕ ਹੀ ਗੱਠ ਲਗਾਉਣੀ ਹੈ। ਜੇਕਰ ਸਫੇਦ ਰੰਗ ਦਾ ਕੱਪੜਾ ਲਿਆ ਸੀ, ਉਸ ਵਿੱਚ ਵੀ ਤੁਸੀਂ ਉਹਨਾਂ ਗੱਠਾਂ ਨੂੰ ਪਾ ਸਕਦੇ ਹੋ। ਇਸ ਗੱਲ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਣਾ ਹੈ ਕਿ ਦੂਸਰੀ ਗੱਠ ਨਹੀਂ ਲਗਾਉਣੀ। ਜਿਹੜੇ ਵੀ ਬੱਚੇ ਲਈ ਤੁਸੀਂ ਇਸ ਉਪਾਅ ਨੂੰ ਕੀਤਾ ਹੈ, ਉਸ ਗੰਠ ਨੂੰ ਮਾਰ ਕੇ ਤੁਸੀਂ ਇੱਕ ਪੋਟਲੀ ਜਿਹੜੀ ਤਿਆਰ ਕੀਤੀ ਹੈ ਬੱਚੇ ਦੇ ਘਰ ਵਿੱਚ, ਇੱਕ ਤੁਸੀਂ ਵਾਰ ਕੀ ਕਰਨਾ ਹੈ ਕਿ ਮੱਥੇ ਨੂੰ ਛੁਹਾ ਦੇਣਾ ਹੈ। ਜੇਕਰ ਬੱਚਾ ਤੁਹਾਡੇ ਕੋਲ ਹੈ ਤਾਂ ਉਸਦੇ ਮੱਥੇ ਨੂੰ ਛੁਹਾ ਸਕਦੇ ਹੋ, ਜੇਕਰ ਬੱਚਾ ਕੋਲ ਨਹੀਂ ਉਸਦੀ ਫੋਟੋ ਨੂੰ ਵੀ ਤੁਸੀਂ ਛੁਹਾ ਸਕਦੇ ਹੋ। ਹੁਣ ਇਸ ਪੋਟਲੀ ਨੂੰ ਤੁਸੀਂ ਹਰ ਰੋਜ਼ ਨਹੀਂ ਛੇੜਨਾ ਤੇ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਜਾਂ ਜਿਸ ਵੀ ਬਾਬਾ ਜੀ ਦੀ ਤੁਹਾਡੇ ਘਰ ਵਿੱਚ ਫੋਟੋ ਹੈ ਉਸ ਦੇ ਪਿੱਛੇ ਰੱਖ ਦੇਣਾ ਹੈ। ਤੁਸੀਂ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਤੁਸੀਂ ਇਸ ਉਪਾਅ ਨੂੰ ਬੜੇ ਵਿਸ਼ਵਾਸ ਤੇ ਭਾਵਨਾ ਨਾਲ ਕੀਤਾ ਹੈ। ਵਾਹਿਗੁਰੂ ਪਰਮਾਤਮਾ ਤੁਹਾਡੀ ਜਿਹੜੀ ਵੀ ਇੱਛਾ ਹੈ, ਅਰਦਾਸ ਬੇਨਤੀ ਹੈ, ਉਸ ਨੂੰ ਪੂਰਿਆਂ ਕਰ ਦੇਣਗੇ। ਤੁਸੀਂ ਇਸ ਉਪਾਅ ਨੂੰ ਨਾਲ ਕਰਦਿਆਂ ਕਰਦਿਆਂ ਤੁਸੀਂ ਘੱਟੋ ਘੱਟ ਗਿਆਰਾਂ ਦਿਨ ਕਿਸੇ ਮੰਤਰ ਦਾ ਤੇ ਜਾਂ ਫਿਰ ਤੁਸੀਂ ਬਾਣੀ ਦਾ ਜਾਪ ਜ਼ਰੂਰ ਕਰਦੇ ਰਹਿਣਾ ਹੈ, ਤਾਂ ਕਿ ਪਰਮਾਤਮਾ ਜੀ ਦੇ ਘਰ ਵਿੱਚ ਤੁਹਾਡੀ ਅਰਦਾਸ ਕਬੂਲ ਹੋ ਜਾਵੇ। ਇਹ ਗੱਲ ਪੱਕੀ ਹੋ ਜਾਵੇਗੀ ਕਿ ਤੁਹਾਡਾ ਰਿਸ਼ਤਾ ਤੈਅ ਹੋ ਜਾਵੇਗਾ। ਸੋ ਦੋਸਤੋ, ਜਦੋਂ ਤੁਹਾਡਾ ਰਿਸ਼ਤਾ ਤੈਅ ਹੋ ਜਾਵੇਗਾ, ਤੁਸੀਂ ਇਸ ਗੱਠ ਨੂੰ ਚੁੱਕ ਕੇ ਪਿੱਪਲ ਦੇ ਹੇਠਾਂ ਵੀ ਰੱਖ ਕੇ ਆ ਸਕਦੇ ਹੋ ਤੇ ਜੇਕਰ ਤੁਹਾਡੇ ਘਰ ਦੇ ਕੋਲੋਂ ਚੱਲਦਾ ਪਾਣੀ ਹੈ ਤਾਂ ਉਸ ਵਿੱਚ ਵੀ ਵਹਾ ਸਕਦੇ ਹੋ। ਸੋ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਨੂੰ ਇਸ ਦੇ ਚਮਤਕਾਰੀ ਫਾਇਦੇ ਹੁੰਦੇ ਹੋਏ ਨਜ਼ਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।